ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੁਖਜੀਤ ਕੌਰ jattana Fauji boutique ਤੋਂ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਸਿਲਕ ਪਸ਼ਮੀਨੇ ਦੇ ਸੂਟ, ਵਰਕ ਵਾਲੇ ਸੂਟ ਆ ਜੀ, ਸੋਹਣੇ ਸੋਹਣੇ ਰੰਗਾਂ ਵਿੱਚ ਸੋਹਣੇ ਸੋਹਣੇ ਡਿਜ਼ਾਈਨ ਆ। ਇਹਨਾਂ ਡਿਜ਼ਾਈਨਾਂ ਵਿੱਚੋਂ, ਸੂਟਾਂ ਵਿੱਚੋਂ ਕੋਈ ਵੀ ਤੁਹਾਨੂੰ ਡਿਜ਼ਾਈਨ, ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਾਨੂੰ WhatsApp ਤੇ ਸਕਰੀਨਸ਼ਾਟ ਭੇਜ ਸਕਦੇ ਹੋ ਜੀ। ਅਸੀਂ ਤੁਹਾਡੀ ਪਸੰਦ ਅਨੁਸਾਰ ਸੂਟ ਤਿਆਰ ਕਰਕੇ ਦੇਵਾਂਗੇ ਜੀ। ਇਹ ਆਪਣਾ ਆ ਗਿਆ ਜੀ ਪਹਿਲਾ ਸੂਟ। ਇਹ ਹੈਗਾ ਜੀ ਮੋਰ ਪੰਖ ਸ਼ੇਡ ਦਾ, ਸਿਲਕ ਪਸ਼ਮੀਨਾ ਗਾ ਜੀ। ਹਾਂਜੀ, ਇਹ ਉੱਪਰ ਤੱਕ ਵੇਲਾਂ ਜਾਂਦੀਆਂ ਨੇ। ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ, ਕਲਰ ਬਹੁਤ ਸੋਹਣੇ ਲੱਗੇ ਹੋਏ ਆ। ਇਹਦੇ ਬਾਜੂ ਦਾ ਵਰਕ ਆ ਗਿਆ ਜੀ। ਹਾਂਜੀ, ਵਰਕ ਚੈੱਕ ਕਰ ਸਕਦੇ ਹੋ ਤੁਸੀਂ। ਇਹਦੇ 'ਚ ਇੱਕ ਕਲਰ ਹੋਰ ਰੈਡੀ ਆਪਣੇ ਕੋਲ। ਇਹ ਆ ਗਿਆ ਜੀ ਵਾਈਨ ਸ਼ੇਡ। ਇਸ ਦਾ ਵੀ ਕਲਰ ਬਹੁਤ ਸੋਹਣਾ ਜੀ, ਬਹੁਤ ਸੋਹਣੇ ਕਲਰ ਉੱਠ ਰਹੇ ਹੈਗੇ, ਬਹੁਤ ਸੋਹਣਾ ਵਰਕ ਹੈਗਾ, ਕਲਰ ਵੀ ਬਹੁਤ ਸੋਹਣਾ ਸੂਟ ਦਾ। ਇਹ ਇਹਦੇ ਬਾਜੂ ਦਾ ਵਰਕ ਰਹੂ ਜੀ। ਇਹਨਾਂ ਸੂਟਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਜੇ ਤੁਸੀਂ ਕਿਸੇ ਹੋਰ ਵੀ ਕਲਰ ਤੇ ਕਰਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਤੁਹਾਡੇ ਤੁਸੀਂ ਸਾਨੂੰ WhatsApp ਤੇ ਕਲਰ ਭੇਜ ਸਕਦੇ ਹੋ, ਅਸੀਂ ਤੁਹਾਨੂੰ ਉਸੇ ਕਲਰ ਤੇ ਸੂਟ ਤਿਆਰ ਕਰਕੇ ਦੇਵਾਂਗੇ ਜੀ। ਇੱਕ ਆਪਣੇ ਕੋਲ ਹੋਰ ਹੋਰ ਡਿਜ਼ਾਈਨ ਰੈਡੀ ਹੋਇਆ ਜੀ। ਇਹ ਆ ਗਿਆ ਜੀ ਮਹਿਰੂਨ ਸ਼ੇਡ ਦਾ। ਇਹ ਵੀ ਸਿਲਕ ਪਸ਼ਮੀਨਾ ਰਹੂ ਜੀ। ਇਹਦੇ ਗਲੇ ਦਾ ਵਰਕ ਆ ਗਿਆ ਜੀ। ਵਰਕ ਚੈੱਕ ਕਰ ਸਕਦੇ ਹੋ ਤੁਸੀਂ। ਬਹੁਤ ਸੋਹਣਾ ਸੂਟ ਆ ਜੀ, ਤੁਹਾਡੇ ਪਾਇਆ ਬਹੁਤ ਸੋਹਣਾ ਲੱਗੂਗਾ। ਸਾਰੀ ਕਮੀਜ਼ 'ਚ ਬੂਟੀ ਆ ਗਈ ਜੀ। ਹਾਂਜੀ, ਮਹਿਰੂਨ ਕਲਰ ਬਹੁਤ ਸੋਹਣਾ ਮਹਿਰੂਨ ਕਲਰ ਹੈ ਇਹ। ਇਹ ਇਹਦੇ ਬਾਜੂ ਦਾ ਵਰਕ ਆ ਗਿਆ ਜੀ। ਤੁਸੀਂ ਵਰਕ ਚੈੱਕ ਕਰ ਸਕਦੇ ਹੋ ਜੀ। ਹਾਂਜੀ, ਇਹ ਦੇਖੋ ਜੀ, ਸਾਰੀ ਕਮੀਜ਼ ਭਰੀ ਹੈ। ਇੱਕ ਇਹ 'ਚ ਹੋਰ ਕਲਰ ਆਪਣੇ ਕੋਲ। ਇਹ ਆ ਗਿਆ ਜੀ ਜਾਮਨੀ ਸ਼ੇਡ ਦਾ। ਇਹ ਵੀ ਸਿਲਕ ਪਸ਼ਮੀਨਾ ਰਹੂਗਾ ਜੀ। ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਇਸ ਦੇ ਉੱਪਰ ਲੱਗੇ ਕਲਰ ਚੈੱਕ ਕਰ ਸਕਦੇ ਹੋ ਜੀ। ਬਹੁਤ ਸੋਹਣੇ ਕਲਰ ਲੱਗੇ, ਬਹੁਤ ਸੋਹਣਾ ਸੂਟ ਲੱਗਦਾ ਜੀ। ਸਾਰੀ ਕਮੀਜ਼ 'ਚ ਬੂਟੀ ਆਊਗੀ, ਤੁਸੀਂ ਬੂਟੀ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਪੂਰੀ ਸੰਘਣੀ ਬੂਟੀ ਪਾਈ ਹੋਈ ਹੈ ਜੀ ਸਾਰੀ ਕਮੀਜ਼ 'ਚ। ਹਾਂਜੀ, ਇਹਦੇ ਬਾਜੂ ਦਾ ਵਰਕ ਆ ਗਿਆ ਜੀ। ਇਹ ਇਹਦੇ ਵਿੱਚੋਂ ਵੀ ਤੁਹਾਨੂੰ ਕੋਈ ਵੀ ਡਿਜ਼ਾਈਨ ਪਸੰਦ ਆਉਂਦਾ ਤਾਂ ਤੁਸੀਂ ਲੈ ਸਕਦੇ ਹੋ ਜੀ। ਸਾਨੂੰ WhatsApp ਤੇ ਆਪਣਾ ਐਡਰੈਸ ਸੈਂਡ ਕਰ ਸਕਦੇ ਹੋ, ਸੂਟ ਤੁਹਾਡੇ ਘਰ ਤੱਕ ਪਹੁੰਚ ਜੂਗਾ ਜੀ। ਇੱਕ ਸਿਲਕ ਪਸ਼ਮੀਨੇ 'ਚ ਹੋਰ ਡਿਜ਼ਾਈਨ ਰੈਡੀ ਆਪਣੇ ਕੋਲ। ਇਹ ਤਾਂਬਾ ਸ਼ੇਡ ਜਿਹਾ ਸੂਟ ਹੈ ਜੀ, ਬਹੁਤ ਸੋਹਣਾ ਕਲਰ ਆ ਗਿਆ ਇਹਦਾ ਵੀ। ਹਾਂਜੀ, ਇਹਦੇ ਦੇਖੋ ਜੀ ਕਾਵੀਆ ਵਰਕ ਹੋਇਆ ਹੋਇਆ ਹੈਗਾ ਘੇਰੇ ਤੇ। ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ। ਇਹਦੇ ਬਾਜੂ ਦਾ ਵਰਕ ਆ ਗਿਆ ਜੀ।
ਕਲਰ ਬਹੁਤ ਪਿਆਰਾ ਹੈਗਾ ਇਹ। ਜੇ ਤੁਸੀਂ ਕਿਸੇ ਵੀ ਇਹ ਸੂਟ ਕਿਸੇ ਵੀ ਮੇਰੀ ਭੈਣ ਨੇ ਲੈਣਾ ਤਾਂ ਸਾਨੂੰ WhatsApp ਤੇ ਇਹਨਾਂ ਚੋਂ ਕੋਈ ਵੀ ਸੂਟ ਦਾ ਸਕਰੀਨਸ਼ਾਟ ਭੇਜ ਸਕਦੇ ਹੋ ਤੇ ਸੂਟ ਤਿਆਰ ਕਰਕੇ ਕਿਸੇ ਵੀ ਕਲਰ ਤੇ ਕੋਈ ਵੀ ਵਰਕ ਕਰਵਾਉਣਾ ਇਹਨਾਂ ਚੋਂ, ਇਹਨਾਂ ਚੋਂ ਸੂਟ ਲੈਣਾ ਤਾਂ ਵੀ ਤੁਹਾਨੂੰ ਕੋਈ ਪਸੰਦ ਹੈ ਤਾਂ ਤੁਸੀਂ ਸਾਨੂੰ WhatsApp ਤੇ ਆਪਣਾ ਐਡਰੈਸ ਸੈਂਡ ਕਰ ਸਕਦੇ ਹੋ ਜੀ, ਸੂਟ ਤੁਹਾਡੇ ਘਰ ਤੱਕ ਪਹੁੰਚ ਜੂਗਾ।